A H I ਚੌਵੀ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। C S C ਧਾਰੀਵਾਲ ਇਲਾਜ ਕਰਾਉਣ ਵਾਲੇ ਮਰੀਜ਼ਾਂ ਨੂੰ ਬਾਹਰੋਂ ਦਵਾਈ ਨਹੀਂ ਲੈਣੀ ਪਵੇਗੀ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਲੋਕਾਂ ਦੀਆਂ ਦਿੱਤੀਆਂ ਜਾ ਰਹੀਆਂ ਮੁਫਤ ਸਰਕਾਰੀ ਸਿਹਤ ਸੇਵਾਵਾਂ ਦਾ ਸਾਰਥਕ ਨਤੀਜੇ ਸਾਹਮਣੇ ਆ ਰਹੇ ਹਨ, ਜਦ ਕਿ ਲੋਕ ਮਿਲ ਰਹੀਆਂ ਬਿਹਤਰ ਸਰਕਾਰੀ ਸਿਹਤ ਸੇਵਾਵਾਂ ਤੋਂ ਸੰਤੁਸ਼ਟ ਹਨ। C S C ਧਾਰੀਵਾਲ ਵਿਖੇ ਆਪਣੇ ਬਿਮਾਰ ਰਿਸ਼ਤੇਦਾਰ ਦਾ ਇਲਾਜ ਕਰਾਉਣ ਆਏ ਸੁਖਮਨਜੀਤ ਸਿੰਘ ਵਾਸੀ ਕੋਟ ਸੰਤੋਖ ਰਾਏ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਚੋਣਾਂ ਦੌਰਾਨ ਲੋਕਾਂ ਨੂੰ ਚੰਗੀ ਸਿਹਤ ਅਤੇ ਬਿਹਤਰ ਸਿੱਖਿਆ ਦੇਣ ਦੇ ਵਾਅਦੇ ਪੂਰੇ ਕੀਤੇ ਗਏ, ਜਿਸ ਤਹਿਤ ਅੱਜ C S C ਧਾਰੀਵਾਲ ਵਿੱਚੋਂ ਸਾਰੀਆਂ ਮੁਫਤ ਦਵਾਈਆਂ ਮਿਲਣ ਤੋਂ ਇਲਾਵਾ ਸਰੀਰਕ ਟੈਸਟ ਵੀ ਮੁਫਤ ਕੀਤੇ ਗਏ। ਇਸ ਮੌਕੇ ਤੇ ਐਸਐਮਓ ਡਾਕਟਰ ਮਨਿੰਦਰਜੀਤ ਸਿੰਘ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਛੱਬੀ ਜਨਵਰੀ ਨੂੰ ਪੰਜਾਬ ਦੇ ਸਾਰੇ ਸਰਕਾਰੀ ਹਸਪਤਾਲਾਂ ਵਿੱਚ ਸਾਰੀਆਂ ਦਵਾਈਆਂ ਮੁਫਤ ਦੇਣ ਦੇ ਆਦੇਸ਼ ਦਿੱਤੇ ਹਨ, ਜਿਸ ਤਹਿਤ C S C ਧਾਰੀਵਾਲ ਵਿੱਚ ਮਰੀਜ਼ਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ ਹਨ, ਜਦ ਕਿ C S C ਧਾਰੀਵਾਲ ਵਿੱਚ ਤੈਨਾਤ ਡਾਕਟਰਾਂ ਤੋਂ ਲੋੜੀਂਦੀਆਂ ਦਵਾਈਆਂ ਦੀ ਲਿਸਟ ਲੈ ਕੇ ਜਲਦ ਖਰੀਦ ਕੀਤੀ ਜਾ ਰਹੀ ਹੈ, ਜਦ ਕਿ ਹਰੇਕ ਪ੍ਰਕਾਰ ਦੇ ਟੈਸਟ ਵੀ ਕੀਤੇ ਜਾ ਰਹੇ ਹਨ। ਐਸਐਮਓ ਡਾਕਟਰ ਮਨਿੰਦਰਜੀਤ ਸਿੰਘ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਲੋੜ ਪੈਣ ਤੇ ਉਹ ਸਰਕਾਰੀ ਹਸਪਤਾਲ ਵਿੱਚ ਆਉਣ, ਜਿੱਥੇ ਉਹਨਾਂ ਨੂੰ ਬਿਹਤਰ ਇਲਾਜ ਦਿੱਤਾ ਜਾਵੇਗਾ, ਜਦ ਕਿ C S C ਧਾਰੀਵਾਲ ਵਿੱਚ ਆਊਟਡੋਰ ਪੇਸ਼ੈਂਟ ਅਤੇ ਇਨਡੋਰ ਪੇਸ਼ੈਂਟ ਮਰੀਜ਼ਾਂ ਦੀ ਗਿਣਤੀ ਦਿਨੋਂ ਦਿਨ ਵੱਧ ਰਹੀ ਹੈ। ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ ਇਹਨਾਂ ਦੀ ਜ਼ੁਬਾਨੀ। ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ ਭੈਣ ਜੀ, ਅੱਜ ਤੁਸੀਂ ਸਰਕਾਰੀ ਹਸਪਤਾਲ ਆਏ ਸੀ, ਕੀ- ਕੀ ਨਾਮ ਆਪਣਾ?
ਕਲਮੇਸ਼।
ਅੱਛਾ, ਕਿੱਥੋਂ ਆਏ ਜੇ?
ਵਿਦੇਸ਼ ਤੋਂ।
ਵਿਦੇਸ਼ਾਂ ਤੋਂ। ਤੁਹਾਨੂੰ ਮਿਲ ਗਈ ਦਵਾਈ ਜੀ?
ਹਾਂਜੀ ਹਾਂ।
ਅੱਛਾ ਜੀ, ਅੰਦਰੋਂ ਮਿਲ ਗਈ ਸਾਰੀ ਦਵਾਈ?
ਹਾਂਜੀ, ਤਾਕਤ ਵਾਲੀ ਤੇ ਉਹ ਦੂਜੀ।
ਕੀ ਨਾਮ ਆਪਣਾ ਤੇ ਕਿੱਥੋਂ ਆਏ ਤੁਸੀਂ?
ਹਾਂਜੀ, ਮੇਰਾ ਨਾਮ ਸੁਖਮਨਜੀਤ ਸਿੰਘ ਆ, ਪਿੰਡ ਮੇਰਾ ਕੋਟ ਸੰਤੋਖ ਹੈ ਜੀ। ਮੈਂ ਆਪਣੇ ਮਦਰ ਇਨ ਲਾਅ ਦੀਆਂ ਕੁਝ ਪ੍ਰੋਬਲਮਸ ਸੀਗੀਆਂ, ਉਹਨਾਂ ਨੂੰ ਲੈ ਕੇ ਡਾਕਟਰ ਸਾਹਿਬ ਦੇ ਕੋਲ ਆਇਆ। ਸਭ ਤੋਂ ਪਹਿਲੀ ਗੱਲ ਆ ਕਿ ਮੈਨੂੰ ਇੱਥੇ ਨਾ ਤੇ ਕੋਈ ਸਲਿੱਪ ਕਟਾਉਣ ਲਈ ਕੋਈ ਬਾਹਲਾ ਕਰਨੀ ਮੁਸ਼ੱਕਤ ਕਰਨੀ ਪਈ ਆ। ਉਸ ਤੋਂ ਬਾਅਦ ਡਾਕਟਰ ਸਾਹਿਬ ਨੇ ਮੈਨੂੰ ਪ੍ਰੋਪਰ ਅਟੈਂਡ ਕੀਤਾ ਆ। ਮੈਨੂੰ ਅਹ, ਮੇਰੇ ਮਦਰ ਇਨ ਲਾਅ ਵਾਸਤੇ ਜੋ ਟੈਸਟ ਸੀਗੇ, ਉਹ ਮੇਰੇ ਇੱਥੋਂ ਲੈਬੋਰਟਰੀ ਚੋਂ ਹੋ ਗਏ ਆ। ਉਸ ਤੋਂ ਇਲਾਵਾ ਇੱਕ ਅਲਟਰਾਸਾਊਂਡ ਦੀ ਜਿਹੜੀ ਫੈਸਿਲਿਟੀ ਇੱਥੇ ਅਵੇਲੇਬਲ ਨਹੀਂ ਸੀਗੀ, ਬਟ ਗਵਰਨਮੈਂਟ ਤੇ ਇੱਕ ਅ, ਵਧੀਆ ਤਰੀਕਾ ਹੈ ਕਿ ਉਹਨਾਂ ਨੇ ਮੈਨੂੰ ਇੱਥੋਂ ਸਲਿੱਪ ਦੇ ਦਿੱਤੀ ਆ, ਜਿਹੜੀ ਬਿਲਕੁਲ ਫ੍ਰੀ ਆਫ ਕਾਸਟ ਆ। ਉਹਦੇ ਬਿਹਾਫ ਤੇ ਜਿਹੜੀਆਂ ਲੈਬੋਰਟਰੀਜ਼ ਦੇ ਨਾਲ ਇਹਨਾਂ ਦਾ ਟਾਈ ਅਪ ਆ, ਉੱਥੋਂ ਇਹ ਮੈਨੂੰ ਅਲਟਰਾਸਾਊਂਡ ਬਿਲਕੁਲ ਫ੍ਰੀ ਆਫ ਕਾਸਟ ਮਿਲ ਜਾਣਾ। ਬਾਕੀ ਸਾਰੀਆਂ ਜਿਹੜੀਆਂ ਦਵਾਈਆਂ ਨੇ, ਉਹ A to Z ਮੈਨੂੰ ਬਿਲਕੁਲ ਫ੍ਰੀ ਆਫ ਕਾਸਟ ਸਮੇਂ ਤੇ ਪ੍ਰਾਪਤ ਹੋ ਗਈਆਂ ਨੇ। ਮੈਂ ਇਹਦੇ ਲਈ ਸਰਕਾਰ ਦਾ, ਪੂਰੇ ਸਟਾਫ ਦਾ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਟੋਟਲੀ ਦਵਾਈਆਂ ਮਿਲ ਗਈਆਂ ਤੁਹਾਨੂੰ ਇੱਥੇ?
ਬਿਲਕੁਲ ਜੀ, ਬਿਲਕੁਲ ਜੀ, ਟੋਟਲੀ ਦਵਾਈਆਂ ਮਿਲੀਆਂ ਜੀ।
ਹਾਂਜੀ ਸਰ, ਪੰਜਾਬ ਸਰਕਾਰ ਵੱਲੋਂ ਬੜਾ ਤਗੜਾ ਉਪਰਾਲਾ ਕੀਤਾ ਗਿਆ ਚੰਗੀਆਂ ਸਿਹਤ ਸੇਵਾਵਾਂ ਸਰਕਾਰੀ ਦੇ ਕੇ, ਤੇ ਛੱਬੀ ਜਨਵਰੀ ਤੋਂ ਉਹਨਾਂ ਨੇ ਕਹਿਤਾ ਕਿ ਜਿੰਨੀਆਂ ਵੀ ਦਵਾਈਆਂ ਵਾ ਸਾਰੀਆਂ ਫ੍ਰੀ ਮਿਲਣਗੀਆਂ। ਉਹਦੇ ਸਬੰਧ 'ਚ ਅੱਜ ਆਪਣੇ CHC ਧਾਰੀਵਾਲ ਤੇ ਐਜ਼ ਐਸਐਮਓ ਦੱਸੋ ਕਿ ਕੀ ਪ੍ਰਬੰਧ ਹੈ ਇੱਥੇ?
ਹਾਂਜੀ, ਬਿਲਕੁਲ, ਛੱਬੀ ਜਨਵਰੀ ਤੋਂ ਔਨਵਰਡਸ ਜਿੰਨੀਆਂ ਵੀ ਜਿਹੜੇ ਮਰੀਜ਼ ਸਾਡੇ ਕੋਲ ਆ ਰਹੇ ਨੇ, ਉਹ ਬਿਲਕੁਲ ਉਹਨਾਂ ਨੂੰ ਫ੍ਰੀ ਸਾਰੀਆਂ ਦਵਾਈਆਂ ਹਸਪੀਟਲ ਤੋਂ ਹੀ ਮਿਲ ਰਹੀਆਂ ਨੇ। ਤੇ ਅਸੀਂ ਜਿੰਨੇ ਵੀ ਸਾਡੇ ਸਪੈਸ਼ਲਿਸਟ ਡਾਕਟਰ ਨੇ, ਉਹਨਾਂ ਕੋ ਜਿਹੜੀਆਂ ਉਹ ਰੂਟੀਨ 'ਚ ਦਵਾਈਆਂ ਲਿਖਦੇ ਸੀਗੇ, ਜਿਹੜੇ ਸਾਡੇ ਸਟਾਕ ਜਿਹੜਾ ਹੈਗਾ ਵੇਰਕਾ ਵਿਖੇ ਜਿਹੜਾ ਸਾਡਾ ਦਵਾਈਆਂ ਦਾ ਸਟਾਕ ਹੈ, ਜਿਹੜੀਆਂ ਉਸ ਤੋਂ ਬਾਹਰ ਦੀਆਂ ਵੀ ਕੁਝ ਦਵਾਈਆਂ ਹੈਗੀਆਂ ਸੀ, ਅਸੀਂ ਆਪਣੇ ਡਾਕਟਰਾਂ ਕੋਲ, ਸਪੈਸ਼ਲਿਸਟ ਕੋਲ ਉਹਨਾਂ ਤੋਂ ਜਿਹੜੇ ਉਹਨਾਂ ਦੇ ਸਾਲਟ ਲੈ ਕੇ ਇੱਕ ਲਿਸਟ ਬਣਾ ਲਈ ਹੈ ਚਾਲੀ ਪੰਤਾਲੀ ਦਵਾਈਆਂ ਦੀ। ਉਹਦਾ ਵਾਸਤੇ ਅਸੀਂ ਕੋਟੇਸ਼ਨਾਂ ਜਿਹੜੀਆਂ ਹੈਗੀਆਂ, ਜਿੱਥੋਂ ਬੈਸਟ ਕੁਆਲਿਟੀ ਦੀ ਦਵਾਈ ਸਸਤੇ ਰੇਟ ਤੇ ਮਿਲੇ, ਜੋ ਸਾਨੂੰ ਇੱਕ ਲਿਸਟ ਦੇ ਹਿਸਾਬ ਨਾਲ ਹਾਇਰ ਅਥਾਰਟੀ ਵੱਲੋਂ ਜਿਹੜੀ ਲਿਸਟ ਆਈ ਹੈ, ਕੰਟਰੋਲ ਰੇਟ ਤੇ ਵਧੀਆ ਕਿਸਮ ਦੀ ਜਿਹੜੀ ਦਵਾਈ ਅਸੀਂ ਸਾਨੂੰ ਪਰਚੇਜ਼ ਕਰਕੇ ਅਸੀਂ ਇੱਕ ਦੋ ਦਿਨ ਚ ਉਹ ਵੀ ਅਵੇਲੇਬਲ ਕਰਵਾ ਦਾਂਗੇ। ਉਹਦੇ ਨਾਲ ਹੈ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਇਹ ਦਵਾਈ ਹੈਗੀ ਆ, ਉਹ ਮ- ਮਤਲਬ ਮਰੀਜ਼ ਨੂੰ ਉਸੇ ਵੇਲੇ ਅਵੇਲੇਬਲ ਹੋ ਪਾਏਗੀ ਓਪੀਡੀ ਵਿੱਚ ਜਾਂ ਐਮਰਜੈਂਸੀ ਸੇਵਾਵਾਂ ਵਿੱਚ।
ਸਰ, ਕਿੰਨੀ ਕੁ ਦਵਾਈ ਤੁਸੀਂ ਪਰਚੇਜ ਕਰ ਸਕਦੇ, ਤੁਹਾਡੇ ਅਖਤਿਆਰ ਅੰਦਰ ਹੈ?
ਉਹਦੇ ਵਿੱਚ ਇੱਕ CHC ਦੇ ਅੰਡਰ ਅਸੀਂ ਪ੍ਰੋਪਰ ਅਜੇ ਗਾਈਡਲਾਈਨ ਨਹੀਂ ਆਈਆਂ, ਬਟ ਜੋ ਡਿਸਟ੍ਰਿਕਟ ਦਾ ਹੈਗਾ ਢਾਈ ਸੌ ਢਾਈ ਲੱਖ ਦੇ ਕਰੀਬ ਦੇ ਰਾਉਂਡ ਅਬਾਊਟ ਹੈਗੀ।
ਸਰ, ਇਸ ਭਗਵੰਤ ਮਾਨ ਜੀ ਸੀਐਮ ਦੇ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਜੀ। ਜਿਹੜੀਆਂ ਸਿਹਤ ਸਹੂਲਤਾਂ ਇੱਕ ਆ ਸਾਡੇ ਸ਼ਹਿਰ ਨਿਵਾਸੀਆਂ ਦਾ, ਸਿਟੀਜ਼ਨ ਦਾ ਇੱਕ ਇੱਕ ਰਾਈਟ ਹੈ ਕਿ ਉਹਨਾਂ ਨੂੰ ਮੁਫਤ ਤੇ ਵਧੀਆ ਸਿਹਤ ਸੇਵਾਵਾਂ ਜਿਹੜੀਆਂ ਉਪਲਬਧ ਹੋਣ। ਔਰ ਇਹ ਜਿਹੜਾ ਉਪਰਾਲਾ ਜਿਸ ਜਿਸ- ਜਿਸ ਅਨੁਸਾਰ ਛੱਬੀ ਜਨਵਰੀ ਤੋਂ ਔਨਵਰਡਸ ਸਾਰੇ ਹੀ ਹਰ ਤਰ੍ਹਾਂ ਦੀ ਜਿਹੜੀ ਹੈਗੀ ਹੈ ਸਰਕ- ਅਹ ਸਿਹਤ ਸਹੂਲਤਾਂ, ਭਾਵੇਂ ਉਹ ਉਹਨਾਂ ਦੇ ਡਾਇਗਨੋਸਟਿਕ ਟੈਸਟ ਨੇ, ਭਾਵੇਂ ਉਹ ਦਵਾਈਆਂ ਨੇ, ਉਹ ਜਿਹੜੀਆਂ ਖਾਸ ਕਰਕੇ ਦਵਾਈਆਂ ਤੇ ਬਿਲਕੁਲ ਜਿਹੜਾ ਹੈਗੀਆਂ ਟੋਟਲ ਉਹਨਾਂ ਨੂੰ ਸਾਰੀਆਂ ਹਸਪਤਾਲ ਚੋਂ ਫ੍ਰੀ ਮਿਲਣਗੀਆਂ।
ਸਰ, ਇਹ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਟੈਸਟ ਹੋ ਰਹੇ ਆ ਇੱਥੇ ਆਪਣੇ ਧਾਰੀਵਾਲ CHC?
Lab 'ਚ ਹਰ ਇੱਕ ਜਿਹੜੇ ਰੂਟੀਨ ਟੈਸਟ ਹੈਗੇ ਆ, ਹਰ ਤਰ੍ਹਾਂ ਦੇ ਜਿਹੜੇ ਟੈਸਟ ਹੈ, ਉਹ ਇੱਥੇ ਅਵੇਲੇਬਲ ਹੈਗੇ ਨੇ ਸਾਡੇ ਕੋਲ। ਈਵਨ ਡਿਜੀਟਲ ਐਕਸ-ਰੇ ਵੀ ਜਿਹੜਾ ਸਾਡਾ ਰਾਉਂਡ ਦਾ ਕਲੌਕ ਵਰਕ ਕਰ ਰਿਹਾ। ਕੁਝ ਪੇਸ਼ੈਂਟ ਜਿਹੜੇ ਹੈਗੇ ਨੇ, ਜਿਵੇਂ ਇੱਥੇ ਅਲਟਰਾਸਾਊਂਡ ਦੇ ਉਹਨਾਂ ਨੂੰ ਕਰਾਉਣਾ ਹੁੰਦਾ, ਉਹਦੇ ਵਾਸਤੇ ਇਵਨ ਪ੍ਰਾਈਵੇਟ ਹਸਪੀਟਲ ਜਿਹੜੇ ਹੈਗੇ ਨੇ, ਉਹਨਾਂ ਦੀ ਇੰਪੈਨਲਮੈਂਟ ਕੀਤੀ ਹੋਈ ਆ ਤੇ ਅਸੀਂ ਜਿਹੜਾ ਵੀ ਅਲਟਰਾਸਾਊਂਡ ਦੇ ਕੇਸ ਨੂੰ ਇਹ ਇੱਥੋਂ ਉੱਥੇ ਰੈਫਰ ਕਰਦੇ ਹਾਂ ਤੇ ਉੱਥੇ ਉਹਨਾਂ ਦਾ ਜਾ ਕੇ ਉਹਦੀ ਜਿਹੜੀ ਸਰਕਾਰੀ ਫੀਸ ਹੈਗੀ ਆ ਦੋ ਸੌ ਰੁਪੀਸ, ਉਹ ਇੱਥੇ ਜਮ੍ਹਾਂ ਹੋ ਜਾਂਦੀ ਆ। ਉਹਦਾ ਆਟੋਮੈਟਿਕਲੀ ਜਿਹੜੇ ਵੀ ਹਸਪੀਟਲ 'ਚ ਜਾ ਕੇ ਉਹ ਆਪਣਾ ਆਪਣਾ ਅਲਟਰਾਸਾਊਂਡ ਕਰਾ ਕੇ ਵਾਪਸ ਆਣ ਕੇ ਸਾਡੇ ਕੋਲ ਉਹਦਾ ਇਲਾਜ ਵਾਸਤੇ ਟ੍ਰੀਟਮੈਂਟ ਲੈ ਸਕਦੇ, free of cost.
Thank you.